ਅੱਜ ਮੈਂ ਆਪਣੇ ਇਲਾਕਾ ਵਾਸੀਆਂ ਨਾਲ ਇੱਕ ਹੋਰ ਪਹਿਲ ਕਦਮੀ, ਜਿਹੜੀ ਪਿਛਲੇ ਕਈ ਸਾਲਾਂ ਤੋਂ ਪਿਛਲੀਆਂ ਸਰਕਾਰਾਂ ਨੇ ਅਣਗੌਲੀਆਂ ਰੱਖਿਆ ਸੀਗੀਆਂ, ਅੱਜ ਉਹ ਵੀ ਤੁਹਾਡੇ ਨਾਲ ਸਾਂਝੀ ਕਰਨ ਜਾ ਰਿਹਾ। ਗੁਰਦਾਸਪੁਰ ਵਿਧਾਨ ਸਭਾ ਹਲਕੇ ਦੇ ਜਿਹੜੇ ਸਾਡੇ ਪੇਂਡੂ ਖੇਤਰ ਦੀਆਂ ਸੜਕਾਂ ਨੇ, ਉਹਨਾਂ ਦਾ ਬਹੁਤ ਬੁਰਾ ਹਾਲ ਸੀ ਔਰ ਮੈਨੂੰ ਅਫਸੋਸ ਨਾਲ ਕਹਿਣਾ ਪੈਂਦਾ ਕਿ ਜਿਹੜੀ ਪਿਛਲੀ ਸਰਕਾਰ ਸੀ ਕਾਂਗਰਸ ਪਾਰਟੀ ਦੀ, ਉਹਨਾਂ ਨੇ ਉਹਨਾਂ ਦੀ ਮੁਰੰਮਤ ਲਈ ਕੋਈ ਧਿਆਨ ਨਹੀਂ ਦਿੱਤਾ, ਜਿਹਦੇ ਨਾਲ ਲੋਕਾਂ ਨੂੰ ਆਉਣ ਜਾਣ ਦੇ ਵਿੱਚ ਔਖਿਆਈ ਆਈ ਔਰ ਜਿਹੜੀ ਜਿੰਸ ਆਪਾਂ ਲੈ ਕੇ ਜਾਣੀ ਸੀਗੀ ਉਹਨੂੰ ਟਰਾਂਸਪੋਰਟ ਕਰਨ ਲਈ ਲੋਕਾਂ ਨੂੰ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ। ਦੂਸਰੀ ਮਾਰ ਸਾਨੂੰ ਭਾਰਤੀ ਜਨਤਾ ਪਾਰਟੀ ਦੀ ਜਿਹੜੀ ਸੈਂਟਰਲ ਦੀ ਸਰਕਾਰ ਆ, ਉਸਨੇ ਬਹੁਤ ਵੱਡਾ ਪੰਜਾਬ ਦੇ ਨਾਲ ਮੈਂ ਸਮਝਦਾ ਵੀ ਧੋਖਾ ਵੀ ਕੀਤਾ ਔਰ ਪੰਜਾਬ ਦੇ ਨਾਲ ਧੱਕਾ ਵੀ ਕੀਤਾ। ਸਾਡਾ 7757 ਕਰੋੜ ਰੁਪਈਆ ਜਿਹੜਾ ਆਰਡੀਐਫ ਫੰਡ ਆ, ਉਹਨੂੰ ਰੋਕ ਕੇ ਰੱਖਿਆ ਦਾ ਅੱਜ ਤੱਕ, ਜਿਹਦੇ ਤੇ ਪੰਜਾਬ ਦੇ ਸੂਬੇ ਦਾ ਆਪਣਾ ਹੱਕ ਸੀ ਔਰ ਜਿਹੜੇ ਅਸੀਂ ਸੈਂਟਰ ਨੂੰ ਜਮ੍ਹਾਂ ਕਰਾਏ ਸੀਗੇ, ਅੱਜ ਤੱਕ ਉਹਦੀ ਅਦਾਇਗੀ ਨਾ ਹੋਣ ਕਰਕੇ ਸੜਕਾਂ ਦੇ ਹਾਲਾਤ ਠੀਕ ਨਹੀਂ ਰਹੇ। ਪਰ ਮੈਂ ਆਫਰੀਨ ਹਾਂ ਤੇ ਧੰਨਵਾਦੀ ਹਾਂ ਆਪਣੇ ਹਰ ਦਿਲ ਅਜ਼ੀਜ਼ ਹਰਮਨ ਪਿਆਰੇ ਮੁੱਖ ਮੰਤਰੀ ਭਗਵੰਤ ਮਾਨ ਜੀ ਦਾ, ਜਿਨ੍ਹਾਂ ਨੇ ਗੁਰਦਾਸਪੁਰ ਵਿਧਾਨ ਸਭਾ ਹਲਕੇ ਦੀਆਂ 62.42 ਕਿਲੋਮੀਟਰ ਲੰਬੀਆਂ ਸੜਕਾਂ ਦੇ ਮੁਰੰਮਤ ਵਾਸਤੇ 12 ਕਰੋੜ 79 ਲੱਖ ਰੁਪਈਆ ਜਾਰੀ ਕਰਤਾ। ਇਹਨਾਂ ਦੇ ਟੈਂਡਰ ਜਿਹੜੇ ਨੇ ਲੱਗ ਗਏ ਨੇ। ਅੱਜ 19 ਤਰੀਕ ਨੂੰ ਇਹ ਟੈਂਡਰ ਜਿਹੜੇ ਨੇ ਖੋਲ੍ਹੇ ਜਾਣਗੇ ਔਰ ਆਉਣ ਵਾਲੇ 10 ਦਿਨਾਂ ਦੇ ਵਿੱਚ ਇਹਨਾਂ ਸੜਕਾਂ ਦੀ ਜਿਹੜੀ ਮੁਰੰਮਤ ਆ, ਉਹਦਾ ਕੰਮ ਜਿਹੜਾ ਉਹ ਜੰਗੀ ਪੱਧਰ ਤੇ ਸ਼ੁਰੂ ਹੋ ਜਾਊਗਾ। ਔਰ ਇਹਦੇ ਵਿੱਚ ਜਿਹੜੇ ਪਿੰਡ ਨੇ, ਹਰਦਾਨ ਹੋ ਗਿਆ, ਜੀਵਨਵਾਲ ਹੋ ਗਿਆ, ਮੰਗਲ ਸਿਆਨ, ਹਯਾਤ ਨਗਰ, ਪੀਰਾਂ ਬਾਗ, ਗਜ਼ਨੀਪੁਰ, ਤਤਲੇ, ਝੌਰ, ਰਤੋਵਾਲ, ਤਲਵੰਡੀ ਵਿਰਕ, ਬੱਬੇਹਾਲੀ, ਔਜਲਾ, ਸਰਾਵਾਂ, ਭੁੱਲੇ ਚੱਕ, ਹਮਰਾਜਪੁਰ, ਤਿੱਬੜ, ਕਾਲਾ ਨੰਗਲ, ਭੋਪਰ ਸੈਦਾ, ਨੰਗਲ ਬ੍ਰਾਹਮਣਾ, ਮੀਰਪੁਰ, ਸ਼ੇਰਪੁਰ ਤੇ ਹੋਰ ਕਾਫੀ ਪਿੰਡ ਜਿਹੜੇ ਨੇ, ਉਹਨਾਂ ਦੀਆਂ ਸੜਕਾਂ ਜਿਹੜੀਆਂ ਬਹੁਤ ਖਸਤਾ ਹਾਲਤ ਦੇ ਵਿੱਚ ਸੀਗੀਆਂ, ਉਹਦੀ ਮੁਰੰਮਤ ਜਿਹੜੀ ਆ ਕੀਤੀ ਜਾਊਗੀ। ਔਰ ਅੱਜ ਮੈਨੂੰ ਦੱਸਦਿਆਂ ਇਸ ਗੱਲ ਦੀ ਵੀ ਖੁਸ਼ੀ ਹੈ ਕਿ ਪੰਜਾਬ ਸਰਕਾਰ ਨੇ ਇਹਨਾਂ ਦੀ ਮੁਰੰਮਤ ਦੇ ਵਿੱਚ ਇੱਕ ਨਵੀਂ ਕਲੌਜ਼ ਜਿਹੜੀ ਆ ਐਡ ਕੀਤੀ ਆ, ਜਿਹੜੀ ਪਿਛਲੀਆਂ ਸਰਕਾਰਾਂ ਨੇ ਨਹੀਂ ਸੀ ਕੀਤੀਆਂ। ਉਹਦਾ ਕਾਰਨ ਹੁੰਦਾ ਸੀ ਵੀ ਜਿਹੜੇ ਠੇਕੇਦਾਰ ਸੀ ਉਹ ਕਿਸੇ ਵਕਤ ਸਮੱਗਰੀ ਮਾੜੀ ਇਸਤੇਮਾਲ ਕਰਦੇ ਸਨ ਤੇ ਸੜਕਾਂ ਬਹੁਤ ਦੇਰ ਚੱਲਦੀਆਂ ਨਹੀਂ ਸੀਗੀਆਂ। ਪਰ ਹੁਣ ਭਗਵੰਤ ਮਾਨ ਜੀ ਦੀ ਯੋਗ ਅਗਵਾਈ ਥੱਲੇ ਸਰਕਾਰ ਨੇ ਫੈਸਲਾ ਲਿਆ ਕਿ ਜਿਹੜਾ ਇਹ ਕੰਮ ਜਿਹੜਾ ਵੀ ਠੇਕੇਦਾਰ ਕਰੇਗਾ, ਉਹਨੂੰ 5 ਸਾਲਾਂ ਦੇ ਵਿੱਚ ਇਹਦੀ ਮੇਨਟੇਨੈਂਸ ਵੀ ਉਸ ਠੇਕੇਦਾਰ ਨੂੰ ਕਰਨੀ ਹੋਊਗੀ। ਜੇ 5 ਸਾਲਾਂ ਦੇ ਵਿੱਚ ਇਹ ਸੜਕ ਜਿਹੜੀ ਆ ਟੁੱਟਦੀ ਆ, ਤੇ ਉਹਦੀ ਜ਼ਿੰਮੇਵਾਰੀ ਜਿਹੜੀ ਆ ਉਹ ਠੇਕੇਦਾਰ ਦੀ ਹੋਊਗੀ ਔਰ 5 ਸਾਲ ਦੇ ਵਿੱਚ ਇਹਨਾਂ ਪੈਸਿਆਂ ਦੇ ਨਾਲ ਹੀ ਠੇਕੇਦਾਰ ਜਿਹੜੀ ਆ ਉਹਦੀ ਮੁਰੰਮਤ ਕਰੂਗਾ। ਸੋ ਮੈਂ ਸਮਝਦਾ ਵੀ ਇਹ ਬਹੁਤ ਵਧੀਆ ਪਹਿਲ ਕਦਮੀ ਆ, ਬਹੁਤ ਵਧੀਆ ਪ੍ਰਯਾਸ ਆ, ਕਿਉਂਕਿ ਪਿਛਲੀਆਂ ਸਰਕਾਰਾਂ ਵੇਲੇ ਇਹਨਾਂ ਕੰਮਾਂ ਦੇ ਵਿੱਚ ਰਾਜਨੀਤਿਕ ਦਖਲ ਬਹੁਤ ਜ਼ਿਆਦਾ ਸੀਗਾ, ਜਿਹਨੂੰ ਮੈਂ ਸਮਝਦਾ ਵੀ ਭਗਵੰਤ ਮਾਨ ਜੀ ਨੇ ਰੋਕ ਕੇ ਇੱਕ ਪਾਰਦਰਸ਼ਤਾ ਲਿਆਂਦੀ ਆ, ਤਾਂ ਕਿ ਜਿਹੜਾ ਕੰਮ ਹੋਵੇ ਉਹ।